ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਸਰਪੰਚ gursevak singh babbu ਮਾੜੀ ਮੇਘਾ ਦੇ ਭਰਾ ਜੈਮਲ ਸਿੰਘ ਅਤੇ ਹਰਜੀਤ ਕੌਰ ਦੀ ਮੌਤ ਹੋ ਗਈ, ਜਿਨ੍ਹਾਂ ਦਾ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਪਰਿਵਾਰ ਨਾਲ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਘਰ ਪਹੁੰਚੇ। ਇਸ ਮੌਕੇ ਮਜੀਠੀਆ ਨੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਹੋਏ ਕਿਹਾ ਏ ਕਿ ਉਹਨਾਂ ਦਾ ਬਹੁਤ ਹੀ ਨੇਕ ਸੁਭਾਅ ਸੀ ਅਤੇ ਉਹ ਸਾਰਿਆਂ ਨਾਲ ਮਿਲ ਵਰਤ ਕੇ ਹੀ ਅੱਗੇ ਦਾ ਕੰਮ ਕਰਦੇ ਸਨ।
ਬੱਬੂ ਜੀ ਮਾੜੀ ਮੇਘੇ ਵਾਲੇ ਸਾਡੇ ਪਾਰਟੀ ਦੇ ਬੜੇ ਸਤਿਕਾਰਕ ਲੀਡਰ ਨੇ। ਜਿੱਥੇ ਪਾਰਟੀ ਤੌਰ ਤੇ, ਉੱਥੇ ਪਰਿਵਾਰਕ ਤੌਰ ਤੇ ਵੀ ਮੈਂ ਕਹਿ ਸਕਦਾ ਸਾਡੇ ਪਰਿਵਾਰ ਨਾਲ ਬੜੀ ਸਾਂਝ। ਉਹਨਾਂ ਦੇ ਘਰ 'ਚ ਜੋ ਇਹ ਦੁਖਦਾਈ ਹਾਦਸਾ ਵਾਪਰਿਆ, ਉਹਨਾਂ ਦੇ ਭਾਈ ਸਾਹਿਬ ਦਾ, ਸਤਿਕਾਰਯੋਗ ਭੈਣ ਜੀ ਦਾ, ਜਿੱਥੇ ਮੈਂ ਉਹਨਾਂ ਸਾਰੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ, ਗੁਰੂ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਵਿਛੜੀ ਰੂਹਾਂ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਸਾਕ ਸੰਬੰਧੀਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਉੱਥੇ ਹੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਵੀ ਮੈਂ ਅੱਜ ਇੱਥੇ ਦੁੱਖ ਸਾਂਝਾ ਕਰਕੇ ਚੱਲਿਆ ਸਮੁੱਚੀ ਪਾਰਟੀ ਵੱਲੋਂ।
ਦੇਖੋ, ਬਹੁਤ ਵੱਡਾ ਭਾਣਾ ਵਾਪਰਿਆ ਹੈ ਤੇ ਉਹਦੀ ਰਜ਼ਾ ਹੈ, ਪਰ ਜੇ ਇਹਨੂੰ ਕਹਿਰ ਵੀ ਕਹਿ ਲਈਏ ਤੇ ਰੱਬ ਨੂੰ ਉਲਾਂਭਾ ਵੀ ਦੇ ਲਈਏ ਤੇ ਉਹ ਵੀ ਜਾਇਜ਼। ਸਰਦਾਰ ਜੈਮਲ ਸਿੰਘ, ਉਹਨਾਂ ਦੀ ਪਤਨੀ ਜਿਹੜੀ ਹੈ, ਇਸ ਘਟਨਾ ਦਾ ਸ਼ਿਕਾਰ ਹੋ ਕੇ ਦੁਨੀਆ ਤੋਂ ਸਦਾ ਵਾਸਤੇ ਤੁਰ ਗਏ। ਸਾਡਾ ਪਰਿਵਾਰ ਹੈ, ਬੜਾ ਨਾਮਵਰ ਪਰਿਵਾਰ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਸ਼ਕਤੀ ਦੇਣ ਵਾਲਾ ਪਰਿਵਾਰ ਹੈ, ਮਾੜੀ ਮੇਘਾ ਪਰਿਵਾਰ। ਔਰ ਸੀਨੀਅਰ ਅਕਾਲੀ ਆਗੂ ਨੇ ਸਰਦਾਰ ਗੁਰਸੇਵਕ ਸਿੰਘ ਜੀ ਬੱਬੂ, ਉਹਨਾਂ ਦੇ ਛੋਟੇ ਭਾਈ ਦੇ ਭਰਜਾਈ ਜਿਹੜੇ ਨੇ ਦੁਨੀਆ ਤੋਂ ਸਦਾ ਵਾਸਤੇ ਵਿਛੋੜਾ ਦੇ ਗਏ ਨੇ। ਔਰ ਪਹਿਲੇ ਦਿਨ ਤੋਂ ਹੀ ਸਮੁੱਚਾ ਹੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਦੁੱਖ 'ਚ ਸ਼ਰੀਕ ਹੋ ਰਿਹਾ ਹੈ। ਔਰ ਅੱਜ ਸਰਦਾਰ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਗ੍ਰਹਿ ਵਿਖੇ ਪਹੁੰਚ ਕੇ ਉਹਨਾਂ ਨੇ ਪਰਿਵਾਰ ਦੇ ਨਾਲ ਬੈਠ ਕੇ ਜਿਹੜਾ ਹੈ ਦੁੱਖ ਸਾਂਝਾ ਕੀਤਾ ਹੈ। ਇਹੀ ਅਰਦਾਸ ਹੈ ਕਿ ਸਤਿਗੁਰੂ ਉਹਨਾਂ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀ, ਇਸ ਅਸਹਿ ਸਦਮੇ ਨੂੰ ਜਰਨ ਦੀ ਪਰਿਵਾਰ ਨੂੰ ਸਮਰੱਥਾ ਤੇ ਸ਼ਕਤੀ ਪ੍ਰਦਾਨ ਕਰੇ।
S M Z Punjab ਦੇ ਲਈ ਤਰਨਤਾਰਨ ਤੋਂ ਜਗਜੀਤ ਸਿੰਘ ਢੱਲ ਦੀ ਰਿਪੋਰਟ।